ਰਾਮ ਨੌਮੀ ਦੇ ਸ਼ੁਭ ਮੌਕੇ ਤੇ ਬਟਾਲਾ ਵਿਖੇ ਵਿਸ਼ਾਲ ਸੋਭਾ ਯਾਤਰਾ ਸਜਾਈ ਗਈ। ਇਸ ਮੌਕੇ ਤੇ ਹਰ ਕੋਈ ਕੇਸਰੀ ਰੰਗ ਵਿੱਚ ਰੰਗਿਆ ਦਿਖਾਈ ਦਿੱਤਾ। ਇਹ ਸੋਭਾ ਯਾਤਰਾ ਬਟਾਲਾ ਦੀ ਪੁਰਾਣੀ ਦਾਣਾ ਮੰਡੀ ਤੋਂ ਸ਼ੁਰੂ ਹੋ ਕੇ ਖਜੂਰੀ ਗੇਟ ਜਾ ਕੇ ਸਮਾਪਤ ਹੋਈ। ਇਸ ਮੌਕੇ ਤੇ ਵੱਖ-ਵੱਖ ਝਾਕੀਆਂ ਅਤੇ ਬੈਂਡ ਪਾਰਟੀਆਂ ਨੇ ਖੂਬ ਰੰਗ ਬੰਨ੍ਹਿਆ। ਇਸ ਸੋਭਾ ਯਾਤਰਾ ਵਿੱਚ ਵਿਧਾਇਕ ਬਟਾਲਾ ਦੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਸਮੇਤ ਵਿਧਾਇਕ ਤ੍ਰਿਪਤ ਰਾਜਿੰਦਰ ਬਾਜਵਾ ਸਮੇਤ ਭਾਰੀ ਤਾਦਾਦ ਵਿੱਚ ਰਾਮ ਭਗਤ ਸ਼ਾਮਿਲ ਹੋਏ। ਹਰ ਕੋਈ ਰਾਮ ਦੇ ਰੰਗ ਵਿੱਚ ਰੰਗਿਆ ਨਜ਼ਰ ਆ ਰਿਹਾ ਸੀ।
ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦੇਣਾ ਚਾਹੁੰਦਾ ਇਸ ਰਾਮਨੌਮੀ ਦੇ ਪਵਿੱਤਰ ਉਤਸਵ ਤੇ। ਬਟਾਲਾ ਸਜਿਆ ਹੋਇਆ ਹੈ, ਸੰਗਤ ਦਾ ਪਿਆਰ ਨਜ਼ਰ ਆ ਰਿਹਾ ਹੈ, ਹਰ ਥਾਂ ਲੰਗਰਾਂ ਦੀ ਸੇਵਾ ਚੱਲ ਰਹੀ ਹੈ। ਇੱਕ ਆਪਣਾਪਨ। ਚੀਕਾਂ ਕਢਾ ਦੂੰਗਾ। ਜਿੰਨੇ ਮੇਰੇ ਸ਼ਹਿਰ ਵੱਲ ਮਾੜੀ ਨਿਗਾਹ ਰੱਖੀ, ਬਖਸ਼ੂੰਗਾ ਨਹੀਂ, ਐਂਡ ਤੱਕ ਪਿੱਛਾ ਕਰੂੰਗਾ।
ਬਹੁਤ ਚੰਗੀ ਗੱਲ ਆ। ਅੱਜ ਰਾਮ ਨੌਮੀ ਦੇ ਦਿਨ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ।
ਤੇ ਸਾਰੇ ਦੇਸ਼ ਵਾਸੀ, ਸਾਰੇ ਪੰਜਾਬੀ ਰਲ ਮਿਲ ਕੇ ਮਨਾ ਰਹੇ ਨੇ। ਇਹ ਸੋਚ, ਇਹ ਸਾਂਝ ਬਣੀ ਰਵੇ। ਰਾਮ ਜੀ ਸਭ ਤੇ ਮਿਹਰ ਕਰਨ।
ਅੱਜ ਰਾਮਨੌਮੀ ਦਾ ਪਰਵ ਹਰਸ਼ੋ ਹੁਲਾਸ ਨਾਲ ਮਨਾ ਰਹੇ, ਜਨ ਜਨ ਬਾਹਰ ਆਇਆ ਸੜਕਾਂ ਤੇ ਔਰ ਵੇਖੋ ਸਾਰਾ ਰੰਗ ਭਗਵਾ ਹੋਇਆ ਪਿਆ। ਮੈਂ ਸਾਰੇ ਬਟਾਲਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਮਹਾਨ ਪਰਵ ਤੇ ਸਜਦਾ ਕਰਦਾ ਤੇ ਮੁਬਾਰਕਬਾਦ ਦਿੰਦਾ।
ਸਾਰਾ ਕੇਸਰੀ ਰੰਗ 'ਚ ਰੰਗਿਆ ਹੋਇਆ।
ਸਾਰਾ ਸ਼ਹਿਰ ਅੱਜ ਕੇਸਰੀ ਰੰਗ 'ਚ ਰੰਗਿਆ ਹੋਇਆ ਵਾ ਸਾਰਾ।
ਸ਼ਰਾਰਤੀ ਅਨਸਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਸ਼ਰਾਰਤੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸ਼ਰਾਰਤੀ ਲੋਕ ਬਾਜ ਆ ਜਾਣ, ਨਹੀਂ ਤੇ ਉਹਨਾਂ ਦਾ ਹਸ਼ਰ ਬੁਰਾ ਹੋਣਾ ਵਾ, ਬੁਰਾ ਹੋਣਾ ਉਹਨਾਂ ਦਾ ਹਸ਼ਰ।
ਅੱਜ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ। ਭਗਵਾਨ ਸ਼੍ਰੀ ਰਾਮ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਅੱਜ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਨੀ ਵੈਲਫੇਅਰ ਸੁਸਾਇਟੀ ਦੀ ਅਗਵਾਈ ਹੇਠ ਬਟਾਲੇ ਦੀਆਂ ਤਮਾਮ ਸੋਸ਼ਲ ਆਰਗੇਨਾਈਜੇਸ਼ਨ ਅੱਜ ਇਸ ਸ਼ੋਭਾ ਯਾਤਰਾ 'ਚ ਸ਼ਾਮਿਲ ਹੈ ਔਰ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਖੁਸ਼ੀਆਂ ਦਾ ਮਾਹੌਲ ਹੈ ਜੀ। ਅੱਜ ਵੱਖਰੇ ਰੰਗ 'ਚ ਰੰਗਿਆ ਨਜ਼ਰ ਆ ਰਿਹਾ ਬਟਾਲਾ। ਬਿਲਕੁਲ ਜੀ, ਇਹ ਇੱਕ ਨੀ ਵੈਲਫੇਅਰ ਸੁਸਾਇਟੀ ਦੀ ਖਾਸੀਅਤ ਹੈ, ਹਰ ਫੰਕਸ਼ਨ ਇੱਕ ਅਲੱਗ ਰੂਪ ਦੇ ਵਿੱਚ ਸਮਾਜ ਦੇ ਵਿੱਚ ਪੇਸ਼ ਕੀਤਾ ਜਾਂਦਾ।
ਅੱਜ ਪ੍ਰਭੂ ਰਾਮ ਜੀ ਦੀ ਲੀਲਾ ਬਟਾਲਾ ਦੇ ਵਿੱਚ ਹਰ ਗਲੀ, ਹਰ ਮਹੱਲਾ, ਹਰ ਸ਼ਹਿਰ ਰਾਮਮਈ ਹੋਇਆ ਪਿਆ ਹੈ ਔਰ ਪ੍ਰਭੂ ਰਾਮ ਜੀ ਦੇ ਜਨਮ ਦਿਨ ਦੀਆਂ, ਮਹਾਂਪੁਰਸ਼ਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਪ੍ਰਭੂ ਰਾਮ ਜੀ ਦਾ ਆਸ਼ੀਰਵਾਦ ਲੈ ਰਹੀਆਂ ਨੇ ਔਰ ਸਾਰਾ ਬਟਾਲਾ ਰਾਮਮਈ ਹੋਇਆ ਪਿਆ।
ਅੱਜ ਦਾ ਸ਼ੁਭ ਦਿਹਾੜਾ ਭਗਵਾਨ ਰਾਮ ਦਾ ਰਾਜ્ય ਅਭਿਸ਼ੇਕ ਹੋਇਆ ਸੀ ਔਰ ਇੱਕ ਉਤਸ਼ਾਹ ਵਾਲਾ ਸਾਰੇ ਸਮਾਜ ਵਾਸਤੇ, ਕੋਈ ਕਿਸੇ ਤਰ੍ਹਾਂ ਦਾ ਛੂਆਛਾਤ ਭੇਦਭਾਵ ਨਹੀਂ, ਕੋਈ ਜਾਤ ਪਾਤ ਨਹੀਂ, ਤੋ ਸਾਰਾ ਸਮਾਜ, ਹਿੰਦੂ ਸਮਾਜ, ਸਿੱਖ ਸਮਾਜ ਸਾਰਾ ਇਕੱਠਾ ਹੋ ਕੇ ਇਹ ਵਾਲਾ ਸਾਰਾ ਇਹ ਉਤਸਵ ਨੂੰ ਬੜੇ ਉਤਸ਼ਾਹ ਦੇ ਨਾਲ ਅਸੀਂ ਮਨਾਉਂਦੇ ਹਾਂ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਦੇ ਦਿਨ ਬਹੁਤ ਬਹੁਤ ਵਧਾਈ ਵੀ ਆ। ਸਾਰੇ ਲੋਕ ਇਕੱਠੇ ਹੋ ਕੇ ਇਸ ਸ਼ੋਭਾ ਯਾਤਰਾ 'ਚ ਹੀ ਸ਼ਾਮਲ ਹੋਏ ਨੇ।
ਅੱਜ ਸਾਰਾ ਬਟਾਲਾ ਕੇਸਰੀ ਰੰਗ 'ਚ ਰੰਗਿਆ ਹੋਇਆ।
ਹਾਂ, ਅੱਜ ਸਾਰਾ ਬਟਾਲਾ ਕੇਸਰੀ ਰੰਗ 'ਚ ਰੰਗਿਆ ਦਾ ਔਰ ਬਹੁਤ ਹੀ ਅੱਛਾ ਲੱਗ ਰਿਹਾ ਔਰ ਲੋਕਾਂ ਦੇ ਅੰਦਰ ਬੜਾ ਉਤਸ਼ਾਹ ਹੈ।
ਜੈ ਸ਼੍ਰੀ ਰਾਮ।
ਆਪ ਕੁੰਭ ਦੇ ਮੇਲੇ ਤੋਂ ਬਾਅਦ, ਭਗਵਾਨ ਰਾਮ ਦੇ ਮੰਦਿਰ ਬਣਨ ਤੋਂ ਬਾਅਦ ਲੋਕਾਂ ਦੇ ਅੰਦਰ ਬਹੁਤ ਜਾਗਰਤੀ ਆਈ ਹੈ। ਲੋਕਾਂ ਨੂੰ ਪਹਿਚਾਣ ਹੋ ਗਈ ਹੈ ਵੀ ਇਹ ਸਨਾਤਨ ਧਰਮ ਨਾਲ ਬੱਝੇ ਦੇ ਹਾਂ, ਅਸੀਂ ਸਨਾਤਨ ਧਰਮ ਦੀ ਜੈ ਜੈਕਾਰ ਚਾਹੁੰਦੇ ਹਾਂ।
ਸ਼ਹਿਰ ਵਾਸੀਆਂ ਨੂੰ ਜਨਮ ਨੌਮੀ ਦੇ ਦਿਹਾੜੇ ਤੇ ਸਾਰਿਆਂ ਨੂੰ ਵਧਾਈ ਦਿੰਦਾ ਤੇ ਆਸ ਕਰਦਾ ਕਿ ਰਾਮ ਦੀਆਂ ਜਿਹੜੀਆਂ ਸਿੱਖਿਆਵਾਂ ਵਾ ਉਹਨਾਂ ਤੇ ਸਾਰੇ ਅਮਲ ਕਰਨਗੇ, ਕਿਉਂਕਿ ਧਰਮ ਜਿਹੜਾ ਧਰਮ ਹੈ ਕੀ ਹੈ ਬੇਸਿਕਲੀ? ਧਰਮ ਤੇ ਇੱਕ ਮਰਯਾਦਾ ਵਾ। ਜੇ ਕਿਸੇ ਵੀ ਸਮਾਜ ਦੇ ਵਿੱਚ, ਕਿਸੇ ਵੀ ਪਰਿਵਾਰ ਦੇ ਵਿੱਚ, ਕਿਸੇ ਵੀ ਧਰਮ 'ਚ ਕੋਈ ਮਰਯਾਦਾ ਤੇ ਉਹ ਧਰਮ ਹੈ। ਜੇਕਰ ਅੱਜ ਆਪਾਂ ਦੁੱਖਾਂ ਨੂੰ ਭੋਗ ਰਹੇ ਆ ਸਾਰਾ ਸਮਾਜ, ਤੇ ਇਹਦਾ ਮਤਲਬ ਇਹੋ ਹੀ ਆ ਕਿ ਅਸੀਂ ਰਾਮ ਦੀਆਂ ਜਿਹੜੀ ਸਿੱਖਿਆਵਾਂ ਸੀ, ਮਰਯਾਦਾ 'ਚ ਰਹਿਣਾ, ਉਹ ਤੋਂ ਕੁਝ ਨਹੀਂ ਸਿੱਖਿਆ। ਜੇ ਆਪਾਂ ਮਰਯਾਦਾ 'ਚ ਰਹੀਏ ਜੇ ਤੇ ਰਾਮ ਰਾਜ ਆਪਾਂ ਸਥਾਪਿਤ ਕਰ ਸਕਦੇ ਆ। ਇਹ ਸਾਡੇ ਸਾਰਿਆਂ ਦਾ ਫਰਜ਼ ਬਣਦਾ ਅੱਜ ਦੇ ਦਿਨ, ਅੱਜ ਇਹ ਸਹੁੰ ਖਾਈਏ ਰਾਮ ਜਨਮ ਦੇ ਜਨਮ ਦਿਨ ਤੇ, ਰਾਮਨੌਮੀ ਤੇ, ਕਿ ਆਪਾਂ ਸਾਰੇ ਰਾਮ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਰਾਮ ਜਨਮ ਦੀ ਸਥਾਪਿਤ ਕਰਨ ਦੇ ਵਿੱਚ ਕੋਸ਼ਿਸ਼ ਕਰਾਂਗੇ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਸੰਗਤਾਂ ਅੱਜ ਬਟਾਲਾ ਦੇ ਵਿੱਚ ਠਾਠਾਂ ਮਾਰਦਾ ਇਕੱਠ ਹੈ। ਰਾਮ ਨੌਮੀ ਤੇ ਵੱਖ-ਵੱਖ ਜਿਹੜੀਆਂ ਸੰਸਥਾਵਾਂ ਨੇ, ਉਹ ਸਾਰੀਆਂ ਆਪਣਾ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੋ ਰਹੀਆਂ ਨੇ। ਉਹਦੇ ਵਿੱਚ ਸਾਰੀਆਂ ਕੌਮਾਂ ਦੇ, ਚਾਹੇ ਉਹਦੇ 'ਚ ਮੁਸਲਮਾਨ ਨੇ, ਸਿੱਖ ਨੇ, ਹਿੰਦੂ ਨੇ, ਸਾਰੀਆਂ ਕੌਮਾਂ ਦੇ ਸਾਰੇ ਜਿਹੜੇ ਆਪਣਾ ਸੰਗਤਾਂ ਤੁਹਾਨੂੰ ਨਜ਼ਰ ਆ ਰਹੇ ਆ, ਔਰਤਾਂ ਵੀ ਨੇ। ਇਸ ਅੱਜ ਦੇ ਦਿਨ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ।